ਸਹੀ ਮਾਇਨੇ 'ਚ ਉਹ ਥਾਂ ਨੂੰ ਖਾਲੀ ਕਰਨਾ ਚਾਹ ਰਹੇ ਆ। ਜਦੋਂ ਕਾਂਗਰਸ ਦੀ ਹਕੂਮਤ ਸੀ, ਇੱਕੋ ਵਾਰੀ 'ਚ 644 ਪਿੰਡਾਂ ਨੂੰ ਅੱਗ ਲਾ ਦਿੱਤੀ ਗਈ ਸੀ ਪੁਲਿਸ ਵੱਲੋਂ। 644 ਪਿੰਡ ਸਾੜ ਦਿੱਤੇ ਗਏ ਸੀ। ਜਿਹੜੀ ਸਲਵਾ ਜੁਡਮ ਦੀ ਗੱਲ ਇੱਥੇ ਸਾਡੇ ਬੁਲਾਰਿਆਂ ਨੇ ਕੀਤੀ ਹੈ, ਸਲਵਾ ਜੁਡਮ ਦੇ ਜਿਹੜੇ ਬਦਮਾਸ਼ ਸੀ, ਉਹਨਾਂ ਨੇ ਕੀਤਾ ਸੀ ਇਹ ਕੰਮ। ਤਾਂ ਉਹ ਜ਼ਮੀਨ ਹੀ ਆਦਿਵਾਸੀਆਂ ਦੀ ਚਾਹੀਦੀ ਹੈ। ਇੱਥੇ ਸਾਡੀਆਂ ਕਿਸਾਨ ਜਥੇਬੰਦੀਆਂ ਮੂਹਰੇ ਲੱਗ ਕੇ ਲੜ ਰਹੀਆਂ ਨੇ, ਅਸੀਂ ਜ਼ਮੀਨ ਨਹੀਂ ਦੇਣੀ। ਉੱਥੇ ਮਾਓਵਾਦੀ ਮੂਹਰੇ ਲੱਗ ਕੇ ਲੜ ਰਹੇ ਨੇ, ਅਸੀਂ ਜੰਗਲ ਵਾਲੀ ਜ਼ਮੀਨ ਨਹੀਂ ਦੇਣੀ। ਔਰ ਇਹੀ ਜ਼ਮੀਨ ਦੀ ਲੜਾਈ, ਆਪਦੀ ਥਾਂ ਤੇ ਰਹਿਣ ਦੀ ਲੜਾਈ ਗਾਜ਼ਾ ਪੱਟੀ ਦੇ ਲੋਕ ਲੜ ਰਹੇ ਆ। 20 ਲੱਖ ਦੀ ਆਬਾਦੀ ਹੈ, 40 ਕਿਲੋਮੀਟਰ ਬਾਈ 12 ਕਿਲੋਮੀਟਰ ਦਾ ਏਰੀਆ। ਪਿਛਲੇ 1 ਸਾਲ ਤੋਂ ਦੁਨੀਆ ਦੀਆਂ ਸਭ ਤੋਂ ਵੱਡੀਆਂ ਤੇ ਖੂੰਖਾਰ ਤਾਕਤਾਂ ਉੱਥੇ ਬੰਬ ਸੁੱਟ ਰਹੀਆਂ। ਇਕੱਲੇ ਬੰਬ ਨਹੀਂ ਸੁੱਟ ਰਹੀਆਂ, ਉਹਨਾਂ ਦੀਆਂ ਦਵਾਈਆਂ, ਉਹਨਾਂ ਦਾ ਪਾਣੀ, ਉਹਨਾਂ ਦਾ ਖਾਣਾ ਬੰਦ ਕੀਤਾ ਹੋਇਆ। ਫਿਰ ਵੀ ਉਹ ਲੋਕ ਰੋਜ਼ ਲੜ ਰਹੇ ਆ, ਰੋਜ਼ ਮਰ ਰਹੇ ਆ। ਕਿਸ ਗੱਲ ਲਈ? ਕਿ ਅਸੀਂ ਆਪਦੀ ਆ 60 ਕਿਲੋਮੀਟਰ ਲੰਬੀ ਤੇ 12 ਕਿਲੋਮੀਟਰ ਚੌੜੀ ਥਾਂ ਛੱਡਣੀ ਨਹੀਂ, ਅਸੀਂ ਇੱਥੇ ਹੀ ਰਹਿਣਾ ਚਾਹੁੰਦੇ ਹਾਂ। ਟਰੰਪ ਨੂੰ ਕੀ ਲੱਗਦਾ? ਉਹਨੂੰ ਲੱਗਦਾ ਇਹ 20 ਲੱਖ ਲੋਕਾਂ ਨੂੰ ਇੱਥੋਂ ਚੱਕੋ, ਕੁਛ ਨੂੰ ਸੀਰੀਆ 'ਚ ਸੁੱਟ ਦਿਓ, ਕੁਛ ਨੂੰ ਜਾਰਡਨ 'ਚ ਸੁੱਟ ਦਿਓ, ਕੁਛ ਨੂੰ ਉੱਥੇ ਸੁੱਟ ਦਿਓ, ਕੁਛ ਨੂੰ ਉੱਥੇ ਸੁੱਟ ਦਿਓ, ਥਾਂ ਸਾਰੀ ਖਾਲੀ ਹੋਣੀ ਚਾਹੀਦੀ ਹੈ, ਕਿਉਂਕਿ ਇਹਦੇ ਇੱਕ ਪਾਸੇ ਸਮੁੰਦਰ ਲੱਗਦਾ, ਇੱਥੇ ਅਸੀਂ ਹੋਟਲ ਬਣਾਉਣੇ ਆ, ਜਿੱਥੋਂ ਬੈਠ ਕੇ ਸਮੁੰਦਰ ਦੇਖਿਆ ਕਰਾਂਗੇ। ਤਾਂ ਇੱਕ ਪਾਸੇ ਲੋਕ ਨੇ ਜਿਹੜੇ ਥਾਵਾਂ ਦੇ ਉੱਤੇ ਸਦੀਆਂ ਤੋਂ ਵਸਦੇ ਆ ਰਹੇ ਆ, ਉਹਨਾਂ ਦਾ ਜੀਵਨ ਉਹਦੇ ਨਾਲ ਜੁੜਿਆ ਹੋਇਆ, ਤੇ ਇੱਕ ਪਾਸੇ ਚੰਦ ਲੁਟੇਰੇ ਨੇ ਜਿਨ੍ਹਾਂ ਦੀਆਂ ਲਾਲਾਂ ਉਸ ਜ਼ਮੀਨ ਦੇ ਉੱਤੇ ਡਿੱਗੀਆਂ ਹੋਈਆਂ ਨੇ। ਸਾਰੀ ਦੁਨੀਆ 'ਚ ਲੜਾਈ ਇਸ ਦੁਆਲੇ ਅੱਜ ਘੁੰਮ ਰਹੀ ਹੈ ਕਿ ਜ਼ਮੀਨਾਂ ਦੇ ਮਾਲਕ, ਪਾਣੀਆਂ ਦੇ ਮਾਲਕ, ਜੰਗਲਾਂ ਦੇ ਮਾਲਕ ਲੋਕਾਂ ਨੇ ਰਹਿਣਾ ਜਾਂ ਕਿ ਇਹ ਕਾਰਪੋਰੇਟਾਂ ਨੂੰ ਦੇ ਦੇਣਾ। ਜੇ ਅੱਜ ਮਾਓਵਾਦੀ ਪਾਰਟੀ ਦੇ ਉੱਤੇ ਪਾਬੰਦੀ ਲੱਗੀ ਆ ਤੇ ਕੋਈ ਹੈਰਾਨੀ ਵਾਲੀ ਗੱਲ ਨਹੀਂ। ਇਹ ਵੀ ਹੋ ਸਕਦਾ ਕਿ ਕੱਲ੍ਹ ਨੂੰ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੇ ਪਾਬੰਦੀ ਲੱਗੀ ਹੋਵੇ। ਇਹ ਕੋਈ ਬੜੀ ਵੱਡੀ ਗੱਲ ਨਹੀਂ, ਇੱਥੇ ਵੀ ਹੋ ਜਾਊਗਾ ਇਹ ਕੰਮ ਜੇ ਅਸੀਂ ਨਹੀਂ ਰੋਕਿਆ ਤਾਂ। ਇੱਕ ਟਾਈਮ ਸੀਗਾ ਮਨਮੋਹਨ ਸਿੰਘ, ਸੌਰੀ, ਕਾਂਗਰਸ ਨੂੰ RSS ਨਹੀਂ ਸੀ ਫਿੱਟ ਬਹਿੰਦੀ, ਉਦੋਂ ਉਹਨਾਂ ਨੇ ਕਾਂਗਰਸ, RSS ਤੇ ਪਾਬੰਦੀ ਲੱਗੀ ਹੋਈ ਸੀ। ਅੱਜ ਜਿਹੜੀ RSS ਰਾਜ ਕਰ ਰਹੀ ਹੈ। ਟਾਈਮ ਆਇਆ 1925 ਚ, ਜਿਸ ਵੇਲੇ RSS ਬਣੀ, ਉਸ ਵੇਲੇ ਕਮਿਊਨਿਸਟ ਪਾਰਟੀ ਵੀ ਬਣੀ। ਉਸ ਕਮਿਊਨਿਸਟ ਪਾਰਟੀ ਤੇ ਵੀ ਪਾਬੰਦੀ ਸੀ, ਭਗਤ ਸਿੰਘ ਹੋਰਾਂ ਨੂੰ ਪਾਬੰਦੀ ਸੀ, ਉਹਨਾਂ ਦੀ ਪਾਰਟੀ ਅੰਡਰਗਰਾਉਂਡ ਸੀ।
ਸੋ ਬਾਬੇ ਨਾਨਕ ਦਾ ਟਾਈਮ ਦੇਖ ਲਓ, ਗੁਰੀਲਾ ਯੁੱਧ ਲੜਨਾ ਕਿਉਂ ਪਿਆ ਸੀ ਸਿੱਖਾਂ ਨੂੰ? ਕਿਉਂਕਿ ਸਿੱਧੇ ਰੂਪ 'ਚ ਹਕੂਮਤ ਨਹੀਂ ਸੀ ਨਿਕਲਣ ਦਿੰਦੀ, ਤਕੜੀ ਸੀ, ਇੱਕ ਹਿਸਾਬ ਨਾਲ ਉਹਨਾਂ ਤੇ ਵੀ ਪਾਬੰਦੀ ਸੀ। ਕਹਿਣ ਦਾ ਮਤਲਬ ਇਹ ਆ ਕਿ ਕਿਸੇ ਧਿਰ ਤੇ ਕਿਸੇ ਮੌਕੇ ਤੇ ਪਾਬੰਦੀ ਲਾ ਦੇਣੀ ਕਿਸੇ ਹਕੂਮਤ ਵੱਲੋਂ, ਇਹ ਸਾਬਤ ਨਹੀਂ ਕਰਦੀ ਕਿ ਉਹ ਧਿਰ ਗਲਤ ਆ, ਉਹਦਾ ਵਿਚਾਰ ਗਲਤ ਆ, ਉਹਦੀ ਲੜਾਈ ਗਲਤ ਆ। ਇਹਦਾ ਫੈਸਲਾ ਹਕੂਮਤਾਂ ਨਹੀਂ, ਇਤਿਹਾਸ ਕਰਦਾ। ਜੋ ਸਾਡੇ ਗੁਰੂਆਂ ਨੇ ਲੜਾਈ ਲੜੀ, ਵੇਲੇ ਦੀ ਹਕੂਮਤ ਨੇ ਤਾਂ ਉਹਨੂੰ ਗਲਤ ਕਿਹਾ ਔਰ ਉਹਨਾਂ ਨੂੰ ਸ਼ਹੀਦ ਵੀ ਕੀਤਾ ਤੇ ਇਸ ਤਰ੍ਹਾਂ ਦੇ ਜ਼ੁਲਮ ਕੀਤੇ ਜਿਹੜੇ ਅਸੀਂ ਪੜ੍ਹ ਸੁਣ ਕੇ ਵੀ ਕੰਬਦੇ, ਉਹਨਾਂ ਨੇ ਸਹਿਣ ਕੀਤੇ, ਪੁੱਠੀਆਂ ਗੱਲਾਂ ਲਾਈਆਂ। ਪਰ ਫੈਸਲਾ ਕੀ ਕੀਤਾ ਇਤਿਹਾਸ ਨੇ ਕਿ ਜਿਹੜੀ ਮੁਗਲ ਸਲਤਨਤ ਸੀ, ਉਹ ਇਤਿਹਾਸ ਦੇ ਕੂੜੇਦਾਨ 'ਚ, ਤੇ ਜਿਹੜੀ ਸਾਡੇ ਗੁਰੂ ਸਾਹਿਬਾਨਾਂ ਨੇ ਸੰਘਰਸ਼ ਲੜਿਆ ਸੀ, ਉਹ ਸੁਨਹਿਰੀ ਅੱਖਰਾਂ 'ਚ, ਅੱਜ ਵੀ ਸਾਡੀ ਪ੍ਰੇਰਨਾ ਦਾ ਸਰੋਤ। ਸੋ ਕਿਸੇ ਲੜਾਈ ਦਾ ਠੀਕ ਹੋਣਾ, ਗਲਤ ਹੋਣਾ, ਕਿਸੇ ਮੌਕੇ ਦੇ ਉੱਤੇ ਸ਼ਹੀਦੀਆਂ ਹੋ ਜਾਣੀਆਂ, ਕਿਸੇ ਮੌਕੇ ਤੇ ਕਿਸੇ ਲਹਿਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ, ਇੱਥੋਂ ਤੈਅ ਨਹੀਂ ਹੁੰਦਾ ਕਿ ਉਹ ਲਹਿਰ ਹਾਰੂਗੀ ਜਾਂ ਜਿੱਤੂਗੀ। ਕੌਣ ਸੋਚ ਸਕਦਾ ਸੀ ਕਿ 40 ਮੁਕਤੇ ਵੀ ਛੱਡ ਕੇ ਚੱਲ ਗਏ, ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ, ਤੇ ਇਸ ਗੁਰੂ ਨੂੰ ਅਸੀਂ 500 ਸਾਲ ਬਾਅਦ ਵੀ ਪ੍ਰੇਰਨਾ ਲਵਾਂਗੇ, 500 ਸਾਲ ਬਾਅਦ ਵੀ ਜਿੱਤ ਦਾ ਪਰਚਮ ਲਹਿਰ ਰਿਹਾ ਹੋਊ, ਉਸ ਮੌਕੇ ਨਹੀਂ ਸੀ ਸੋਚਿਆ ਜਾ ਸਕਦਾ। ਤਾਂ ਇਹ ਜੋ ਸਾਡੇ ਸਾਰਿਆਂ ਦੇ ਸਿੱਖਣ ਤੇ ਸਮਝਣ ਵਾਲੀ ਗੱਲ ਇਹ ਹੈ ਕਿ ਜਦੋਂ ਅਸੀਂ ਲੜ ਰਹੇ ਹੁੰਦੇ ਹਾਂ, ਅਸੀਂ ਇੱਕ ਸੰਘਰਸ਼ ਲੜਦੇ ਹਾਂ, ਸਾਡੇ ਤੇ ਲਾਠੀ ਚਾਰਜ ਹੋ ਜਾਂਦਾ, ਸਾਡੇ ਤੇ ਕੇਸ ਪੈ ਜਾਂਦੇ, ਸਾਨੂੰ ਲੱਗਦਾ ਗਿਆ ਕੰਮ ਹੈ ਬਾਈ, ਨਹੀਂ ਜਾਂਦਾ। ਸਾਨੂੰ ਇੱਥੋਂ ਖੜ ਕੇ ਸਮਝ ਕੇ ਲੜਨ ਦੀ ਲੋੜ ਹੈ ਕਿ ਕੰਮ ਇੱਥੋਂ ਨਹੀਂ ਜਾਂਦਾ, ਕੰਮ ਉਦੋਂ ਹੀ ਜਾਂਦਾ ਜਿੱਦੇ ਅਸੀਂ ਇੱਥੋਂ ਹਾਰਦੇ ਹਾਂ, ਜਿੱਦੇ ਅਸੀਂ ਮੰਨ ਲੈਂਦੇ ਹਾਂ ਕਿ ਅਸੀਂ ਹਾਰ ਗਏ। ਅੱਜ ਜਿਸ ਪਾਰਟੀ ਦੇ ਐਡੇ ਵੱਡੇ ਲੀਡਰ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਅੰਦਰ ਸ਼ਹੀਦ ਕਰ ਦਿੱਤਾ ਗਿਆ, ਉਹ ਪਾਰਟੀ ਨਹੀਂ ਹਾਰੂਗੀ ਜੇ ਉਹ ਨਹੀਂ ਮੰਨੂਗੀ ਕਿ ਅਸੀਂ ਹਾਰ ਗਏ। ਅਸੀਂ ਇੱਥੇ ਪੰਜਾਬ 'ਚ ਆਪਦੀ ਜ਼ਮੀਨ ਦੀ ਲੜਾਈ ਨਹੀਂ ਹਾਰ ਸਕਦੇ ਜੇ ਅਸੀਂ ਇਹ ਨਾ ਮੰਨੀਏ ਕਿ ਅਸੀਂ ਹਾਰ ਗਏ।